Patiala ਦੇ ਪੁਰਾਣੇ ਬੱਸ ਸਟੈਂਡ ਨਜ਼ਦੀਕ ਮੀਟ ਮਾਰਕੀਟ ਵਿਖੇ ਅਟਵਾਲ ਚਿਕਨ ਸੈਂਟਰ ਦੇ ਸ਼ਟਰ ਦਾ ਤਾਲਾ ਤੋੜ ਕੇ ਕੁਝ ਨੌਜਵਾਨਾਂ ਵੱਲੋਂ ਦੁਕਾਨ ਦੇ ਸਮਾਨ ਏਸੀ, ਰੈਫਰੀਜਰੇਟਰ, ਕਾਊਂਟਰ, ਐਲਈਡੀ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਦੁਕਾਨ ਮਾਲਕਾਂ ਅਨੁਸਾਰ ਕੁਝ ਨਗਦੀ ਤੇ ਵੀ ਹੱਥ ਸਾਫ਼ ਕੀਤਾ ਗਿਆ ਹੈ। ਦੁਕਾਨ ਮਾਲਕਾਂ ਰਾਜੇਸ਼ ਅਟਵਾਲ, ਰੋਹਿਤ ਅਟਵਾਲ ਅਤੇ ਰਾਜੀਵ ਜੋਨੀ ਨੇ ਦੱਸਿਆ ਕਿ ਉਕਤ ਘਟਨਾ ਰਾਤ ਦੇ ਸਮੇਂ ਤੇ ਵਾਪਰੀ ਹੈ। ਇਸ ਘਟਨਾ ਸੰਬੰਧੀ ਉਹਨਾਂ ਨੂੰ ਸਵੇਰੇ ਜਦੋਂ ਪਤਾ ਲੱਗਿਆ ਤਾਂ ਨਜ਼ਦੀਕ ਥਾਣਾ ਡਿਵੀਜ਼ਨ ਨੰਬਰ ਚਾਰ ਵਿਖੇ ਇਸ ਘਟਨਾ ਸੰਬੰਧੀ ਲਿਖਤੀ ਰਿਪੋਰਟ ਦਰਜ ਕਰਵਾਈ ਗਈ ਹੈ। ਉਹਨਾਂ ਦੱਸਿਆ ਕਿ ਮਾਰਕੀਟ ਵਿੱਚ ਕੁਝ ਨੌਜਵਾਨ ਦਿਨ ਦੇ ਸਮੇਂ ਵਿੱਚ ਵੀ ਘੁੰਮਦੇ ਨਜ਼ਰ ਆਏ ਸਨ। ਉਹਨਾਂ ਰੋਹਿਤ ਅਤੇ ਪ੍ਰਿੰਸ ਨਾਮ ਦੇ ਵਿਅਕਤੀਆਂ ਨੂੰ ਇਸ ਘਟਨਾ ਲਈ ਜ਼ਿੰਮੇਵਾਰ ਠਹਿਰਾਉਂਦਿਆਂ ਕਿਹਾ ਕਿ ਦੁਕਾਨ ਵਿੱਚ ਰੱਖੇ ਪੈਸਿਆਂ ਦੇ ਗੱਲੇ ਦੀ ਵੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ, ਜਿਸ ਵਿੱਚੋਂ ਕੁਝ ਨਗਦੀ ਤੇ ਵੀ ਹੱਥ ਸਾਫ਼ ਕੀਤਾ ਗਿਆ ਹੈ ਤੇ ਦੁਕਾਨ ਦੇ ਬਾਹਰ ਲੱਗੀਆਂ ਫਲੈਕਸਾਂ ਨੂੰ ਵੀ ਫਾੜ ਦਿੱਤਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਉਕਤ ਵਿਅਕਤੀਆਂ ਵੱਲੋਂ ਪਹਿਲਾਂ ਵੀ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਸੀ। ਉਹਨਾਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਰੋਹਿਤ ਅਟਵਾਲ ਹੈ ਜੀ।
ਤੇ ਆਪਣੀ ਦੁਕਾਨ ਦਾ ਨਾਮ ਕੀ ਹੈ?
ਅਟਵਾਲ ਚਿਕਨ ਸੈਂਟਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਹੋਇਆ ਸਾਰਾ ਕੁਝ ਇਹ?
ਇਹ ਜੀ ਕੋਈ ਸ਼ਰਾਰਤੀ ਵਿਅਕਤੀ ਨੇ ਜੋ ਕਿ ਬੰਦੇ ਤੇ ਰਹਿੰਦੇ ਨੇ, ਰੋਹਿਤ ਤੇ ਪ੍ਰਿੰਸ, ਜਿਨ੍ਹਾਂ ਨੇ ਸਾਰੀ ਸਾਡੀ ਰਾਤ ਨੂੰ ਇੱਕ ਦੋ ਵਜੇ ਆ ਕੇ ਦੁਕਾਨ ਦੀ ਤੋੜ ਭੰਨ ਕੀਤੀ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਨਾਂ ਨੇ ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਨੇ ਕੀਤਾ ਹੈ?
ਉਹਨਾਂ ਦੇ ਪਹਿਲਾਂ ਵੀ ਸਾਡਾ ਇੱਕ ਪਰਚਾ ਉਹਨਾਂ ਨਾਲ ਦਰਜ ਹੈ ਜੀ। ਉਹਨਾਂ ਨੇ ਸਾਡੀ ਗੱਡੀ ਦੇ ਆ ਕੇ, ਘਰੇ ਆ ਕੇ ਗੱਡੀ 'ਤੇ ਹਮਲਾ ਕੀਤਾ ਸੀ ਰਸੂਲਪੁਰ, ਜੋ ਕਿ ਅਨਾਜ ਮੰਡੀ ਥਾਣੇ ਦੇ ਵਿੱਚ ਦਰਜ ਹੈ।
ਹੂੰ ਹੂੰ ਹੂੰ। ਤੇ ਤੁਹਾਨੂੰ ਯਾਨੀ ਕਿ ਸ਼ੱਕ ਹੈ ਉਹਨਾਂ ਤੇ?
ਸ਼ੱਕ ਨਹੀਂ ਜੀ, ਪੂਰਾ ਯਕੀਨ ਹੈ, ਕਿਉਂਕਿ ਕੱਲ੍ਹ ਵੀ ਉਹ ਕੁਛ ਬੰਦੇ ਲੈ ਕੇ ਆਏ ਸੀਗੇ ਅੱਠ ਨੌ ਕੁ ਵਜੇ ਸਾਡੇ ਉੱਤੇ ਹਮਲਾ ਕਰਨ ਅਤੇ ਪਰ ਸਾਰੀ ਦੁਕਾਨਾਂ ਖੁੱਲ੍ਹੀ ਹੋਣ ਕਾਰਨ ਉਹ ਇੱਥੋਂ ਚਲੇ ਗਏ।
ਹੂੰ ਹੂੰ। ਅੱਛਾ।
ਉਸ ਤੋਂ ਬਾਅਦ ਰਾਤ ਨੂੰ ਆ ਕੇ ਉਹਨਾਂ ਨੇ ਇਹ ਕਾਰਵਾਈ ਕੀਤੀ ਹੈ।
ਤੇ ਕੀ ਕਿੰਨਾ ਕੁ ਸਮਾਨ ਚੋਰੀ ਹੋਇਆ ਤੁਹਾਡਾ?
ਸਮਾਨ ਸਾਰਾ ਉਹਨਾਂ ਨੇ ਤੋੜ ਭੰਨ ਕੀਤੀ ਹੈ ਜੀ। ਗੱਲੇ ਦੇ ਵਿੱਚ ਸੇਲ ਸੀਗੀ ਜਿਹੜੀ ਪਈ ਰਹਿੰਦੀ ਹੈ, ਪੰਦਰਾਂ ਵੀਹ ਹਜ਼ਾਰ ਰੁਪਇਆ ਸੇਲ ਪਈ ਰਹਿੰਦੀ ਹੈ ਜੀ।
ਅੱਛਾ, ਕਿੰਨੀ ਕੁ ਸੇਲ ਸੀ? ਅੱਛਾ ਜੀ। ਤੇ ਉਹ ਭੰਨ ਤੋੜ ਕੀਤੀ ਹੈ।
ਹਾਂਜੀ,
ਕੀ ਮਤਲਬ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਹੈ?
ਇਹ ਤਾਂ ਜੀ ਹੁਣ ਉਹਨਾਂ ਨੂੰ ਪੁੱਛਣਾ ਪਊਗਾ ਵੀ ਸਾਡੇ ਨਾਲ ਕੀ ਰੰਜਿਸ਼ ਹੈ, ਕੀ ਗੱਲ ਹੈ, ਕਾਹ ਤੋਂ ਇੱਦਾਂ ਕਰਦੇ।
ਅੱਛਾ, ਕੀ ਚਾਹੁੰਦੇ ਹੋ ਹੁਣ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਦਾਂ ਦੇ।
ਹਾਂਜੀ।